ਹੋ ਜਾ ਪਰਾਂ।
ਬੀਬੀ, ਪਾਪੇ।
ਓ।
ਕੀ ਹੋ ਗਿਆ?
ਤਾਏ ਹੁਰੀ ਆ ਰਹੇ ਨੇਗੇ, ਹੱਥ 'ਚ ਵਿਆਹ ਦਾ ਕਾਰਡ, ਨਾਲੇ ਭੂਆ ਤੇ ਫੁੱਫੜ ਵੀ ਨੇ।
ਤੇ ਤੂੰ ਕਾਹਤੋਂ ਖੁਸ਼ ਹੋ ਰਿਹਾ ਨਾ?
ਲੈ ਆਪਾਂ ਵਿਆਹ ਜਾਵਾਂਗੇ, ਭੇਡ ਦੇ ਗੁਲਾਬ ਜਾਮਣਾ ਖਾਵਾਂਗੇ।
ਕੰਨ ਤੇ ਮਾਰੂ ਤੇਰੇ ਮੈਂ, ਹੈ ਤੇਰਾ ਕਸਾੜ ਦੇਣਾ ਮੈਂ ਪਾੜ। ਅਖੇ ਵਿਆਹ ਤੇ ਜਾਵਾਂਗੇ। ਵੇ ਗੱਲ ਗੁਲਾਬ ਜਾਮਣਾ ਦੀ ਆ ਤੇ ਡੱਬਾ ਮੈਂ ਤੈਨੂੰ ਘਰੇ ਲਿਆ ਦੂੰ। ਪਜਾ ਨਹੀਂ ਚਲਾ ਇੱਥੇ, ਭੇਜਦੀ ਤੈਨੂੰ ਵਿਆਹ ਮੈਂ।
ਜੇ ਆਇਆਂ ਦੀ ਹੱਦ ਕਰੀਏ ਨਾ, ਕਸਾੜ ਕੁੱਟ ਦੂੰ ਮੇਰੇ ਸਾਲੀ ਦਾ।
ਤੈਨੂੰ ਤਾਂ ਬੇਇੱਜ਼ਤੀ ਕਰਾਉਣ ਦਾ ਸ਼ੌਂਕ ਆ ਤੇ ਕਰਾਈ ਚੱਲ, ਮੈਂ ਕੀ ਲੈਣਾ ਬੋਲ ਕੇ। ਦੇਖ ਤਾਂ ਸਹੀ, ਹੁਣ ਸਾਡਾ ਘਰ ਚੇਤੇ ਆ ਗਿਆ, ਪਹਿਲਾਂ ਅਸੀਂ ਯਾਦ ਨਹੀਂ ਆਏ। ਸਾਰੇ ਵਿਆਹ ਦੀ ਤਿਆਰੀ ਕਰ ਲਈ, ਕੱਪੜਾ ਲੀੜਾ ਲੈ ਆਂਦਾ ਤੇ ਹੁਣ ਇੱਥੇ ਆ ਜਾਣਗੀਆਂ ਲੇਲੇ ਪੇਪੇ ਕਰਨ ਨੂੰ। ਨਾਲੇ ਤੂੰ ਬਾਈ ਜਾ ਨਿਚਲਾ, ਮੈਂ ਤੈਨੂੰ ਹੁਣੇ ਹੀ ਨਾ ਗੁਲਾਬ ਜਾਮਣਾ ਖਵਾ ਦਾਂ। ਬੜਾ ਖੁਸ਼ ਹੋ ਗਿਆ, ਭੂਆ ਆਉਂਦੀ ਆ, ਭੂਆ ਆਉਂਦੀ ਆ। ਅੱਗੇ ਤਾਂ ਭੂਆ ਨੇ ਪੁੱਛਿਆ ਨਾ।
ਤੀਵੀਂ ਤੇਜ਼ ਆ ਫੱਫੜਾ।
ਉਹ ਤਾਂ ਹੈਗੀ ਆ, ਸਾਰਿਆਂ ਨੂੰ ਪਤਾ।
ਹੂੰ।
ਉਹਦੇ ਕਰਕੇ ਤਾਂ ਪੰਗੇ ਆ।
ਇਹਦਾ ਗੱਲ ਐ ਆ ਭੂਆ ਜੀ, ਕੁਛ ਵੀ ਨਹੀਂ ਹੋਇਆ ਨਾ ਤਾਂ ਆਪਸ ਦੀ ਗੱਲ ਚੱਲਦੀ ਹੋਊ ਮਾੜੀ ਮੋਟੀ ਕਿਤੇ ਪਹਿਲਾਂ ਤੋਂ ਹੀ।
ਹਾਂ,
ਉਹਨੂੰ ਇਹ ਹੁਣ ਤੱਕ ਸਿਰੇ ਲਈ ਆਉਂਦੇ ਨੇ ਹਜੇ ਤੱਕ।
ਉਹੀ ਬਸ ਭਾਈ ਮਨਾਂ 'ਚ ਹੀਰਖੇ ਵਧਾ ਰੱਖੇ ਨੇ, ਗੱਲ ਤਾਂ ਕੁਛ ਨਹੀਂ ਹੁੰਦੀ।
ਤਾਰੇ ਕਰ ਲਈ ਕੁੰਡਾ ਆ ਜਾ।
ਕਰੀ ਉਹ ਹੈਗਾ ਕਰੀ।
ਅਰੇ ਪੰਨੀ ਭਾਈ।
ਜਿਉਂਦੀ ਵਸਦੀ ਰਹਤੀ ਬੁੱਢ ਸਾਹਿਬ।
ਤੂੰ ਨਾ ਸਾਰੀਆਂ ਪੈਰੀਂ ਹੱਥ ਲਾਇਆ ਕਰ, ਤੂੰ ਹੋਰ ਉਧਰ ਦੇ ਹਿਸਾਬ ਨਾਲ ਵਰਤਿਆ ਕਰ।
ਅਰੇ ਪੰਨੀ ਬਾਈ ਜੀ।
ਆਪਣੀ ਭੂਆ ਦੇ ਜਿੱਦਾਂ ਮਰਜ਼ੀ ਕਰੀ ਜਾ।
ਜਾਂਦੀ ਆ ਭਾਈ, ਜਾਂਦੀ ਆ ਭਾਈ।
ਕੋਈ ਗੱਲ ਨੀ ਜੀ।
ਆ।
ਆ ਜਾਓ, ਆ ਜਾਓ, ਲੰਘਿਓ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ।
ਲੈ ਓਏ, ਕੁਰਸੀਆਂ ਲੈ ਕੇ ਆ, ਬਹਿ ਜਾਓ।
ਲਿਆ ਪੁੱਤ ਕੁਰਸੀਆਂ ਲਿਆ ਭੱਜ ਕੇ ਜਾ ਕੇ, ਆ ਜਾ ਆ ਜਾ।
ਠੰਡ ਹੋ ਗਈ ਹੈ ਚਿੱਲੇ, ਦੇਖ ਲੈ।
ਹੋਰ ਠੰਡ ਹੋ ਗਈ ਬਾਈ।
ਲੈ ਡਾ ਇੱਥੇ ਕੁਰਸੀ।
ਆ ਮੀਂਹ ਜਿਹਾ ਪੈ ਗਿਆ ਨਾ ਇੱਕ ਦੋ ਇਹਦੇ ਕਰਕੇ ਹੋ ਗਿਆ।
ਹੋਰ ਜੀ, ਘਰੇ ਸਾਰੇ ਠੀਕ ਠਾਕ ਸੀ?
ਹੂੰ, ਠੀਕ ਹੀ ਨੇ ਪੁੱਤ, ਤੈਨੂੰ ਪਤਾ ਹੀ ਹੈ ਹੁਣ।
ਹਾਂ।
ਹੈ ਤੁਸ ਤਾਂ ਨਾ ਕੋਈ ਬਾਈ ਨਾ ਧਾਈ, ਦੱਸ
ਇੱਧਰ ਆ ਜਾਓ ਬਾਈ, ਬਹਿ ਜਾਓ।
ਵਿਆਹ ਹੈਗਾ ਉਧਰ ਆ, ਤੁਸੀਂ ਇੱਥੇ ਬੈਠੇ ਹੋ ਚੁੱਪ ਕੀਤੇ, ਕੀ ਗੱਲ ਹੈ?
ਦੇਖੋ ਭੂਆ ਜੀ, ਸਾਡਾ ਕਿਹੜਾ ਜੀ ਨਹੀਂ ਕਰਦਾ ਵੀ ਅਸੀਂ ਵਿਆਹ ਤੇ ਨਾ ਜਾਈਏ। ਹੁਣ ਜਦੋਂ ਸਾਨੂੰ ਕਿਸੇ ਨੇ ਬੁਲਾਇਆ ਹੀ ਨਹੀਂ, ਧੱਕੇ ਨਾਲ ਤਾਂ ਜਾਇਆ ਵੀ ਨਹੀਂ ਜਾਂਦਾ।
ਪੁੱਤ ਤੁਸੀਂ ਆਪਦੇ ਹੋ, ਇਹ ਤਾਂ ਪੈਰੀ ਹੱਥ ਲਵਾਉਣ ਵਾਲੀ ਗੱਲ ਹੋ ਗਈ। ਦੱਸ ਹੈ, ਆਪਦਾ ਕਿੱਥੇ ਐ ਕਰਦਾ ਹੁੰਦਾ ਹੈਗਾ?
ਲੈ ਭਾਈ, ਤੇਰੇ ਛੋਟੇ ਭਾਈ ਦਾ ਵਿਆਹ ਹੈ ਤਾਰੇ।
ਫੜ ਲੈ
ਲੈ ਕਾਟ ਵੀ ਆ ਗਿਆ,
ਫੜ
ਤਾਰੇ, ਹੋਰ
ਫੜ ਲੋ ਪੁੱਤ, ਫੜ ਲੋ ਤਾਰੇ, ਫੜ ਲੈ।
ਹੈ।
ਘਰੇ ਆਏ ਨੇ ਭੂਆ ਫੁੱਫੜ ਹੋਰੀ ਆਏ ਨੇ ਯਾਰ, ਸਾਰੇ ਭਾਈ ਹੋਰੀ ਆਏ ਨੇ ਇਹ।
ਦੱਸ,
ਭੂਆ ਜੀ, ਫੇਰ ਕਹੋਗੇ ਜਨਾਲੋਂ ਬੋਲਦੀ ਆ, ਮੇਰੇ ਤੋਂ ਸੱਚ ਬੋਲੇ ਵੀ ਨਾ ਰਿਹਾ ਨਹੀਂ ਜਾਂਦਾ। ਦੇਖ, ਮੇਰੇ ਆਪਦੇ ਨੇ, ਮੇਰੇ ਬਗਾਨੇ ਨਹੀਂ ਹੈਗੇ, ਪਰ ਕੀ ਦੱਸਾਂ, ਅਸੀਂ ਤਾਂ ਮਰਗਾਂ ਤੇ ਜਾਣ ਵਾਸਤੇ ਰਹਿ ਗਏ, ਭੋਗਾਂ ਤੇ ਜਾਣ ਵਾਸਤੇ ਰਹਿ ਗਏ। ਅੱਜ ਜੇ ਸਾਨੂੰ ਇਹ ਆਪਦਾ ਸਮਝਦੇ ਹੁੰਦੇ ਨਾ, ਤਾਂ ਇਹਨਾਂ ਨੇ ਮੁੰਡੇ ਦਾ ਸ਼ਗਨ ਵੀ ਕੀਤਾ, ਸਾਰੇ ਕਾਰ ਵਿਹਾਰ ਕਰਦੇ ਫਿਰਦੇ ਨੇ, ਲੀੜੇ ਲੱਤੇ ਲੈਂਦੇ ਫਿਰਦੇ ਨੇ, ਸਾਡੇ ਘਰੇ ਇੱਕ ਵਾਰੀ ਵੀ ਨਹੀਂ ਆ ਕੇ ਵੜੇ।
ਤੈਨੂੰ ਪਤਾ ਹੀ ਹੈ ਬਲਜੀਤ, ਕਾਰਜ ਦੇ ਟਾਈਮ ਬੰਦਾ ਕਿੰਨਾ ਉਲਝਿਆ ਹੋਇਆ ਹੁੰਦਾ ਹੈ। ਦੱਸ ਕਿੱਥੋਂ ਭਲਾ ਕੋਈ ਸੁਨੇਹਾ ਲਾਵੇ, ਕੋਈ ਕੁਛ ਕਹੇ। ਆਪ ਹੀ ਤੂੰ ਤਾਂ ਘਰ ਦੀ ਤੀ, ਤੈਨੂੰ ਤਾਂ ਆ ਜਾਣਾ ਚਾਹੀਦਾ ਤੀ ਭਾਈ, ਤੂੰ ਆਪ ਹੀ ਵਗ ਜਾਂਦੀ, ਐਡੀ ਕਿਹੜੀ ਗੱਲ ਤੀ।
ਭੂਆ ਜੀ, ਇਹਨਾਂ ਦਾ ਦੱਸਣਾ ਤਾਂ ਫਰਜ਼ ਬਣਦਾ ਨਾ ਸਾਨੂੰ, ਤੇ ਸਾਨੂੰ ਪਤਾ ਕਿੱਥੋਂ ਲੱਗ ਰਿਹਾ ਆ? ਮੈਂ ਤਾਂ ਬਾਜ਼ਾਰ 'ਚ ਚੁੰਨੀ ਰੰਗਾਉਣ ਗਈ ਸੀ, ਮੈਨੂੰ ਤਾਂ ਉੱਥੋਂ ਪਤਾ ਲੱਗਿਆ ਵੀ ਇਹਨਾਂ ਨੇ ਤਾਂ ਆ ਕੇ ਬਰੀ ਵੀ ਖਰੀਦ ਲਈ, ਇਹਨਾਂ ਨੇ ਤਾਂ ਸਾਰਾ ਲੀੜਾ ਲੱਤਾ ਖਰੀਦ ਲਿਆ। ਮੇਰੇ ਤਾਂ ਕਾਲਜੇ ਨੂੰ ਅੱਗ ਲੱਗ ਗਈ ਉਹਦੀ, ਕਾਲਜਾ ਮੇਰਾ ਫਟਣ ਵਾਲਾ ਹੋ ਗਿਆ ਵੀ ਆਪਦਿਆਂ ਨੇ ਬਗਾਨੇ ਘਰ ਛੱਡਿਆ ਸਾਨੂੰ।
ਇਹਦਾ ਭੂਆ ਇੰਨੇ ਬੇਗਾਨੇ ਕਰ ਗਏ ਸਾਨੂੰ, ਵੀਹ ਸਾਲ ਹੋ ਗਏ ਹੈ, ਹਾਲ ਤੱਕ ਜਾ ਕੇ ਦੇੜ ਹੀ ਨਹੀਂ ਚੜਿਆ। ਤੈਨੇ ਆਪਦਾ ਕਰਿਆ ਭਾਈ, ਸਾਨੂੰ ਬੁਲਾਇਆ, ਹੁਣ ਇਹਦਾ ਕਰਿਆ, ਹੁਣ ਸਾਨੂੰ ਬੁਲਾ- ਹੁਣ ਬੁਲਾਇਆ।
ਮੇਰੀ ਗੱਲ ਸੁਣ ਤਾਰੇ,
ਤੈਨੂੰ ਪਤਾ ਹੀ ਆ ਤਾਰੇ ਭਾਈ, ਜਦੋਂ ਭਾਈ ਫਰਕ ਪਾਈ ਜਾਂਦੇ ਨੇ ਫਿਰ ਪੁਰਾਣੀਆਂ ਗੱਲਾਂ ਹੁਣ ਪਿੱਛੇ ਛੱਡੋ ਹੈ।
ਹੋਰ ਮਿੱਟੀ ਪਾਓ ਨਾ ਤੇ।
ਉਹ ਕਦੇ ਨਾ ਹੁਣ ਸ- ਸਮਾਂ ਮੁੜ ਕੇ ਆਵੇ, ਨਾ ਆਪਾਂ ਯਾਦ ਕਰੀਏ ਭਾਈ ਉਹਨੂੰ। ਜੇ ਯਾਦ ਕਰੀ ਜਾਵਾਂਗੇ ਫਿਰ ਆਪਣੇ ਪਰਿਵਾਰ ਕਿਵੇਂ ਜੁੜਨਗੇ?
ਇਹਦਾ ਯਾਦ ਆ ਤਾਰੇ, ਜਦੋਂ ਮੇਰਾ ਹੋਇਆ ਸੀ ਤੈਨੂੰ ਸਭ ਤੋਂ ਮੂਹਰੇ ਕਰਿਆ ਸੀ ਬਾਈ, ਮੈਂ ਸਭ ਤੋਂ ਮੂਹਰੇ ਰੱਖਿਆ ਤੈਨੂੰ ਮੈਂ, ਤੂੰ ਹੁਣ ਸਾਨੂੰ ਬੇਗਾਨੇ ਕਰ ਗਿਆ।
ਬੇ ਪੁੱਤ ਕਾਹਨੂੰ ਬਗਾਨੇ ਕਰ ਗਿਆ? ਦੇਖ ਚੱਲ ਕੇ ਆਇਆ ਹੈ, ਦੱਸ ਐਵੇਂ ਹੀ ਆ ਗਿਆ ਕਿਤੇ, ਪਿਆਰ ਤੋਂ ਬਿਨਾਂ ਹੀ ਆ ਗਿਆ?
ਨਹੀਂ ਭੂਆ, ਮੇਰੀ ਗੱਲ ਸੁਣ, ਜਦੋਂ
ਉਹੀ ਨਾ ਮਾੜੀਆਂ ਮਾੜੀਆਂ ਗੱਲਾਂ ਤੇ ਹੀ ਰੱਖੇ ਨਹੀਂ ਕਰੀਦੇ।
ਐ ਦੱਸ ਤਾਰੇ ਭਲਾ ਵੀ ਤੇਰੇ ਬਿਨਾ ਕਿਵੇਂ ਜੰਨ ਚੜਾ ਲਾਂਗੇ ਮੁੰਡੇ ਨੂੰ ਅਸੀਂ?
ਹਾਂ
ਹੈ ਚੜਾ ਲਾਂਗੇ?
ਦੇਖ ਭੂਆ ਜੀ, ਆਹ ਤਾਂ ਗੱਲਾਂ ਉੱਤੋਂ ਉੱਤੋਂ ਵਾਲੀਆਂ ਨੇਗੀਆਂ, ਇਹ ਤਾਂ ਉੱਤੋਂ ਉੱਤੋਂ ਵਾਲੀਆਂ ਗੱਲਾਂ ਨੇ ਹੈ। ਸਾਨੂੰ ਇਧਰੋਂ ਉਧਰੋਂ ਗੱਲ ਕਿਵੇਂ ਪਤਾ ਲੱਗੀ? ਇਹਨਾਂ ਦਾ ਫਰਜ਼ ਬਣਦਾ ਸੀ ਹੈ ਸਾਨੂੰ ਦੱਸਣ ਦਾ।
ਜਦੋਂ ਸ਼ਗਨ ਕਰਿਆ ਭੂਆ, ਉਦੋਂ ਵੀ ਨਹੀਂ ਆ ਕੇ ਕਿਸੇ ਨੇ ਸਾਨੂੰ ਕਿਹਾ।
ਉਹ ਭਾਈ ਬਲਜੀਤ, ਤੈਨੂੰ ਪਤਾ ਹੀ ਆ ਮੁੰਡੇ ਦਾ ਪਹਿਲਾਂ ਉਧਰੋਂ ਮਸਾਂ ਨਿਬੜਿਆ, ਸਾਨੂੰ ਐ ਦੀ ਮਹਾ ਕਿਤੇ ਕੱਚਾ ਕੰਮ ਆ, ਰੌਲਾ ਰੱਪਾ ਨਾ ਪੈ ਜੇ। ਹੈ
ਨਹੀਂ, ਅਸੀਂ ਭਾਂਜੀ ਮਾਰਦੇ ਤੇ ਬਾਈ, ਭਾਂਜੀ ਮਾਰਦੇ ਅਸੀਂ।
ਨਹੀਂ ਚੁੱਪ ਚਪੀਤੇ ਕਰਨਾ ਪੈ ਗਿਆ ਤਾਰੇ, ਤਾਂ ਹੀ ਚੁੱਪ ਚਪੀਤੇ ਕਰਿਆ ਜੀ, ਉਧਰ ਫਰਕ ਆਇਆ ਸੀ ਇਹਨਾਂ ਦਾ।
ਮੇਰੀ ਗੱਲ ਸੁਣੋ ਜੀ, ਗੁੱਸੇ ਗਿਲੇ ਸੌ ਵਾਰੀ ਹੁੰਦੇ ਆ। ਆ ਜਦੋਂ ਮੈਂ ਮੁੰਡਾ ਵਿਆਹੂੰਗੀ ਨਾ, ਮੈਂ ਪਹਿਲਾਂ ਇਹਨਾਂ ਕੋਲੇ ਆਉਂਗੀ, ਤੁਹਾਡੇ ਕੋਲੇ ਆਉਂਗੀ ਹੈ।
ਹਾਂ,
ਮੈਂ ਕਿਵੇਂ ਬਗਾਨਾ ਕਰ ਦੂੰਗੀ?
ਚੱਲ ਐ ਤਾਂ ਬਾਈ ਗਲਤੀ ਇਹਨਾਂ
ਚੱਲ ਭਾਈ
ਨੌਹਾਂ ਨਾਲ ਮਾਂ ਛੱਡ ਨਹੀਂ ਹੁੰਦੇ ਕਦੇ।
ਦੀ ਵੀ ਆ ਹੁਣ ਹਨਾ।
ਦੇਖ ਭਾਈ ਬਲਜੀਤ, ਤੁਸੀਂ ਸਿਆਣੇ ਹੋ ਹੈ, ਐ ਐ ਸਮਝ ਲਓ ਭਾਈ ਸਾਨੂੰ ਸਮਝ ਨਹੀਂ ਹੈਗੀ, ਹੋਰ ਕੀ ਹੈ ਫਿਰ ਕਿਉਂ ਫੜਾ।
ਕਾਨੂੰ ਘਰ ਦਾ
ਬਿਲਕੁਲ ਠੀਕ ਆ।
ਹੈ
ਕੱਲਾ ਕੱਲਾ ਬੰਦਾ ਚਲਾਕ ਹੋਇਆ ਪਿਆ ਜੀ। ਆ ਬੈਠੀ ਆ ਪ੍ਰੀਤ ਭੈਣ, ਇਹ ਮੈਨੂੰ ਗੁਰਦੁਆਰਾ ਸਾਹਿਬ ਮਿਲੀ ਆ। ਮੈਂ ਇਹਦੇ ਕਰਕੇ ਨਾ ਪਾਠੀ ਪਾਠ ਪੜਦਾ ਸੀ, ਉਹਨੇ ਪੈਰੀ ਮੱਥਾ ਟੇਕ ਕੇ ਵਾਪਸ ਆ ਗਈ। ਮੈਂ ਕਿਹਾ ਚੱਲ ਪ੍ਰੀਤ ਨੂੰ ਜੇ ਕੇ ਵਧਾਈਆਂ ਦਊਂਗੀ ਮੈਂ, ਤੇ ਇਹਨੇ ਇਹਨੇ ਮੈਨੂੰ ਦੇਖ ਕੇ ਘੁੰਡ ਕੱਢ ਲਿਆ। ਬਈ ਕਿਉਂ ਮੇਰੇ ਕਾਲਜੇ ਚ ਅੱਗ ਨਹੀਂ ਲੱਗੂ ਦੱਸ?
ਓਹੋ ਭੈਣੇ, ਤੂੰ ਤਾਂ ਉਹੀ ਮਨਾਂ ਚ
ਉਹ ਚਲੋ ਛੱਡ ਵੀ ਦੇਈਦਾ, ਗੁੱਸਾ ਥੁੱਕ ਦੇਈਦਾ ਹੁੰਦਾ।
ਉਹੀ ਗੱਲ ਹੈ ਫੁੱਫੜਾ, ਉਹੀ ਮਨ ਚ ਖਾਰ ਰੱਖੀ ਬੈਠੀ ਹੈਗੀ।
ਇਹ ਤਾਂ ਭਾਈ ਗੱਲ ਤਾਂ ਕੋਈ ਹੈ ਨਹੀਂ, ਦੇਖ ਫੁੱਫੜਾ ਕੋਈ ਗੱਲਬਾਤ ਨਹੀਂ ਹੈਗੀ ਸਾਡੀ ਕੋਈ ਆਪਸ ਵਿੱਚ ਦੋਆ ਭਾਈ ਦੇ ਕਦੇ ਕੋਈ ਗੰਡਾਸੀ ਨਹੀਂ ਚੱਲੇ।
ਹੋਰ
ਸਾਡੇ ਖੇਤ ਨਾਲ ਖੇਤ ਲੱਗਦਾ, ਇਹਨੇ ਕਦੇ ਮੈਨੂੰ ਉੱਚਾ ਨਹੀਂ ਬੋਲਿਆ, ਮੈਂ ਕਦੇ ਇਹਨੂੰ ਨਹੀਂ ਉੱਚਾ ਬੋਲਿਆ ਨਾ ਸਾਡੀ ਕੋਈ।
ਫੇਰ
ਇਹ ਤਾਂ ਮਾੜੇ ਮੋਟੇ ਉਹੀ ਆਹ ਜਿਹੜੇ ਤੀਏ ਤਿੱਖਣੇ ਵਿੱਚ ਵੜ ਜਾਂਦੇ ਨੇ ਭਾਈ ਟੱਬਰਾਂ ਦੇ, ਇਹ ਇਹ ਵਿਗਾੜ ਪਵਾਉਂਦੇ ਨੇ, ਹੋਰ ਕੁਛ ਨਹੀਂ
ਇਹੀ ਪਾਉਂਦੇ ਆ ਵਿਗਾੜ।
ਤਾਰੇ ਪੁੱਤ, ਤੈਨੂੰ ਪਤਾ ਹੀ ਆ ਹਨਾ, ਤੀਵੀਆਂ ਤਾਂ ਉਹੀ ਮਨੋ ਮਨੀ ਹਰਖ ਲੈ ਕੇ ਬਹਿ ਜਾਂਦੀਆਂ ਨੇ ਹਨਾ।
ਹੈ।
ਤੁਸੀਂ ਆਪਦਾ ਦੋਏ ਭਾਈ ਵਧੀਆ ਰਹੋ, ਤੁਸੀਂ ਭਾਈ ਵਧੀਆ ਰਹੋ, ਕਾਹਨੂੰ ਐਵੇਂ ਕਿਸ ਗੱਲ ਤੇ ਹੋਰ ਬਾਲਾ ਕਰਦੇ? ਮੈਂ ਲਾ ਦਿੰਦੀ ਆ ਭਾਈ ਤੇਰੇ ਪੈਰੀ ਹੱਥ, ਭਾਗ ਚੱਲ ਵਿਆਹ
ਉਹ ਨਾ ਨਾ ਭੂਆ ਜੀ,
ਨਾ ਨਾ
ਚੱਲ।
ਤੁਸੀਂ ਵੱਡੇ ਹੋ, ਗੱਲ ਪੈਰੀ ਹੱਥ ਦੀ ਨਹੀਂ ਹੈਗੀ।
ਹਾਂ ਫਿਰ ਹੋਰ ਭਾਈ ਪੈਰ ਹੀ ਖਚਾਉਣ ਵਾਲੀ ਗੱਲ ਐ ਇਹ।
ਨਹੀਂ ਨਹੀਂ ਬੁੜੀਆਂ,
ਲੈ ਮੇਰੀ ਗੱਲ ਸੁਣ ਭੂਆ ਭਾਈ, ਜੇ ਗੁੱਸੇ ਹੀ ਕਰਦੇ ਨੇ ਮੈਂ ਭਾਈ ਤਾਰੇ ਦੇ ਲਾ ਦੇਣਾ, ਉਹ ਤਾਂ ਛੋਟਾ
ਉਹ ਨਾ ਨਾ
ਉਹ ਨਹੀਂ ਨਹੀਂ
ਮੇਰੇ ਤੋਂ,
ਨਾ ਨਾ
ਬਾਈ ਜੀ, ਇਹੋ ਜਿਹੀ ਕੋਈ
ਮੈਂ ਲਾ ਦੇਣਾ ਭਾਈ ਪੈਰੀ
ਨਹੀਂ, ਨਾ
ਗੱਲ ਨਹੀਂ ਹੈਗੀ। ਲੈ ਦੱਸ
ਹੱਥ ਤਾਰੇ ਹੈ।
ਨਾ, ਆਹ ਗੱਲ ਨਹੀਂ ਬਈ, ਨਹੀਂ ਇਹ ਗੱਲ ਨਹੀਂ, ਤੂੰ ਬੈਠ ਬਈ, ਇਹ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ, ਪਰ ਗੁੱਸਾ ਤਾਂ ਬਈ ਆਪਦੇ ਨਾਲੇ ਹੁੰਦਾ ਹੁੰਦਾ, ਤੈਨੂੰ ਵੀ ਪਤਾ ਹੀ ਹੈ।
ਮੈਂ ਫਿਰ ਹੁਣ ਗੁੱਸਾ ਥੁੱਕ, ਜੇ ਤੂੰ ਮੇਰੇ ਮੇਰਾ ਹੈ ਉੱਠ ਕੇ ਮੇਰੇ ਨਾਲ ਚੱਲ, ਤੇ ਕੜਾਹੀ ਚੱਲ ਰਹੀ ਹੈ, ਸਾਰਾ ਕੰਮ ਤੁਸੀਂ ਭਾਈ ਦੇਖਣਾ ਮੂਹਰੇ ਹੋ ਕੇ, ਸਿਆਣੇ ਬੈਣੇ ਤੁਸੀਂ, ਹੋਰ ਕੌਣ ਦੇਖੂਗਾ?
ਹੋਰ
ਬਹਿ ਜਾ, ਕੋਈ ਨਾ, ਚੱਲਣਗੇ ਨਾਲੇ ਦੋਨੇ, ਹੁਣ ਥੋੜੀ
ਚੱਲ ਪੁੱਤ ਓਏ।
ਨਹੀਂ
ਮੋੜਦੇ ਨੇ ਆਪਾਂ ਨੂੰ ਇਹ।
ਬਰਾਤ ਕਿਹੜੇ ਪੈਲੇਸ ਜਾਣੀ ਹੈ ਚਾਚੇ ਦੀ?
ਵੇ
ਹੈ
ਲੈ ਦੇਖ ਲੈ ਹੈ, ਚੌ ਦੇਖ ਲੈ ਜਵਾਕਾਂ ਨੂੰ
ਬਜੇ ਟਕੇ।
ਉਹਨੂੰ ਕਿੰਨਾ ਚਾਅ ਹੋਇਆ ਪਿਆ ਜਵਾਕ ਦਾ, ਭੱਜਾ ਉੱਥੋਂ ਦੁਬਕੜੀਆਂ ਹੀ
ਬਾਈ।
ਕੁੜੇ ਕਾਹਨੂੰ ਗੁੱਸਾ ਕਰਦੀਆਂ ਹੈ?
ਹੈ। ਚਲੋ
ਮਾਰ ਗੁੱਸੇ ਨੂੰ, ਚੱਲ ਆ ਜਾ ਸਾਡੇ ਨਾਲ ਹੀ ਤੁਰ।
ਚੱਲ
ਚੱਲ ਤਾਰੇ ਕਹਿ ਜਵਾਕਾਂ ਨੂੰ ਮਾੜਾ ਜਾ
ਚਲੋ ਹੋ ਸਾਡੀ ਭੈਣੇ,
ਗੁੱਸਾ ਤਾਂ ਪ੍ਰੀਤ
ਕੋਈ ਨਾ ਬਈ, ਫਿਰ
ਪਾ ਲੈ ਕੱਪੜਾ ਲੀੜਾ,
ਭੈਣ,
ਆਉਨੇ ਆ ਅਸੀਂ, ਚਲੋ
ਲੈ ਚੱਲ ਫਿਰ ਹੁਣ ਤੇਰੇ
ਪ੍ਰੀਤ ਭੈਣ ਗੁੱਸਾ ਤਾਂ ਬਥੇਰਾ ਮਾਰਦੇ ਆ,
ਚਲੋ ਆਉਨੇ ਆ, ਕੋਈ ਨਾ।
ਚੱਲ
ਆ ਜਾ, ਚਾਹ ਤੂੰ ਕਰ ਲੈ ਹੁਣ ਤੂੰ।
ਪਰ ਮੈਂ
ਚੱਲ ਬਸ
ਕਰਦੀ ਆ ਜੀ ਚਾਹ
ਚੱਲ ਕੋਈ ਨਾ,
ਪੁੱਤ,
ਬਣਾਉਣੀ ਆ।
ਫੇਰ ਕੀ ਹੋ ਗਿਆ?
ਉਧਰ ਵੀ ਤੁਹਾਡੇ ਚਾਹ ਹੈ।
ਹਾਂ ਉੱਥੇ ਵੀ
ਚਲੋ
ਲੈ ਚੱਲੀਏ, ਚੱਲ
ਮੈਂ
ਆ ਜਾਓ
ਐ ਕਰੋ, ਚਲੋ
ਆ ਜਾਓ ਆ ਜਾਓ ਆ ਜਾਓ ਹੋਰ
ਨਹੀਂ ਕੋਈ ਨਹੀਂ, ਆਉਨੇ ਆ ਬਈ ਅਸੀਂ ਫਿਰ ਇਤਨੇ ਹੈ, ਚਲੋ ਆਉਨੇ ਆ ਅਸੀਂ,
ਹੈ।
ਕੋਈ ਨਹੀਂ, ਆ ਜਾਂਦੇ
ਆ ਜਾਓ ਬਾਈ,
ਉਹ ਆ
ਆ, ਆ ਜਾਂਦੇ ਆ।
ਦੇਖ ਬਲਜੀਤ ਭਾਈ ਗੁੱਸਾ ਗੱਲਾਂ ਨਾ ਕਰੀ, ਤੂੰ ਆ ਜਾ ਹੁਣ, ਠੀਕ ਹੈ?
ਆ ਜਾਂਗੇ ਅਸੀਂ,
ਆ ਜਾ
ਕੋਈ ਨਹੀਂ ਜੀ, ਆ ਜਾਂਦੇ ਆ।
ਹੈ ਉਹ ਨਿਆਣਾ ਜਵਾਕ ਹੈ ਜੱਸਾ, ਮਾਂ ਬਾਹਰ ਤੁਸੀਂ ਭਰਜਾਈਆਂ ਉਹਦੀਆਂ ਮਾਂ ਬਣ ਕੇ ਮੂਹਰੇ ਖੜੋ ਹੈ।
ਇੱਧਰ ਹੋਏ
ਉਹ ਤਾਂ ਤੜਕੇ ਦਾ ਡੁੱਸ ਡੁੱਸ ਕਰਦਾ ਫਿਰਦਾ ਹੈ।
ਆ ਜੀ ਪੁੱਤ।
ਤੁਹਾਨੂੰ ਕੀ ਪਤਾ ਮੈਂ ਦਿਨ ਕਿਵੇਂ ਕੱਟਿਆ, ਤਿੰਨ ਵਿਆਹ ਕਰ ਲਏ, ਤਿੰਨਾਂ ਚ ਨਹੀਂ ਪੁੱਛਿਆ ਹੈਗਾ।
ਚੱਲ ਕੋਈ ਨਾ ਬਾਈ, ਆ
ਉਹ ਚੱਲ ਅੱਗੇ ਤੋਂ ਨਹੀਂ
ਸਾਰੇ ਤੂੰ ਲਿਆ ਭਾਈ ਜਵਾਕਾਂ ਨੂੰ
ਮਾਗਰਲੀਆਂ ਗੱਲਾਂ ਤੇ ਹੁਣ ਮਿੱਟੀ ਪਾ ਦੇ, ਰਹਿਣ ਦੇ
ਕੋਈ ਨਾ ਬਈ।
ਹੈ, ਉਧਰ ਕੰਮ ਕਾਰ ਬਹੁਤ ਔਖਾ ਹੋਇਆ ਪਿਆ
ਬਲਜੀਤ, ਰਹਿਣ ਦੇ।
ਬਹਿ ਜਾਓ ਬੁਆ, ਚਾਹ ਪਾਣੀ ਤਾਂ ਪੀ ਲਿਓ ਇਤਨੇ।
ਕੋਈ ਨਾ ਆਇਓ ਪੁੱਤ,
ਨਾ, ਉਧਰ ਹੀ ਵੀ ਮਾਂਗੇ ਹੁਣ
ਚਾਹ ਬਣਾਉਣੀ ਆ।
ਆ ਜੀ ਚੰਗਾ।
ਆ ਜਾਓ,
ਹਾਂ ਭੂਆ,
ਹਾਂ
ਸਮੇਂ ਸਿਰ ਆ ਜਾਇਓ,
ਚੱਲ ਓਏ ਆ ਜਾ,
ਕੋਈ ਨਹੀਂ,
ਆ ਜਾ ਆ ਜਾ,
ਬਾਗ ਚੱਲ ਤੂੰ ਤਾਂ,
ਚੱਲ ਮੂਹਰੇ ਚੱਲ
ਪਾਪੇ ਹੁਣ ਨਾਲ ਚੱਲ।
ਨਾਲੇ ਆ ਜਾ ਤੂੰ ਤਾਂ। ਕੋਈ ਨਾ ਕੋਈ ਨਾ, ਪਾਪੇ ਹੋਰ
ਚੱਲ ਚੱਲ ਪਾਪਾ ਵੀ ਆ ਜੂ, ਚੱਲ
ਕੋਈ ਨਾ ਕੋਈ ਨਾ ਆ ਜਾਣਗੇ।
ਤੂੰ ਡਰ ਨਾ, ਆ ਜਾ।
ਚੱਲ ਆ ਜਾ ਭਾਈ ਤਿਆਰ ਹੋ ਕੇ।
ਚੱਲ ਲੈ ਕੇ ਚੱਲ ਭੂਆ ਨੂੰ
ਹੋਰ
ਕੋਈ ਨਹੀਂ, ਮੈਂ ਕੱਪੜੇ ਲੈ ਕੇ ਆ ਜਾਊਂਗਾ
ਆ ਜਾਂਦੇ, ਕੋਈ ਨਹੀਂ,
ਬਲਜੀਤ
ਅੱਜ ਪਾਪੇ ਹੁਣ ਨਾਲ,
ਆ ਜਾਂਦੇ।
ਗੁੱਸਾ ਨਹੀਂ ਕਰੀਦਾ
ਹੈ।
ਪਾਪੇ ਹੁਣ ਨਾਲ ਆ
ਹੁੰਦਾ ਪੁੱਤ, ਆਏ ਤਾਂ ਜਿੰਨੇ ਮਰਜ਼ੀ ਹਰਖ ਵਧਾਈ ਚੱਲ।
ਨਾ ਨਾ ਆ ਜਾ, ਤਾਰੇ ਨੂੰ ਲੈ ਕੇ ਜਾਂਦੇ ਅਸੀਂ ਹੈ,
ਚੰਗਾ ਤਾਰਿਆ, ਬਾਰ ਬਾਰ
ਚਲੋ ਚੰਗਾ ਬਈ,
ਲੈ ਕੇ ਇਹਨੂੰ ਲੈ ਕੇ ਜਾਂਦੇ।
ਕਹੀ ਜਾਂਦੇ ਹੁਣ।
ਆ ਜਾਓ,
ਨਾ ਕੋਈ ਨਾ ਪਹੁੰਚ
ਚੱਲ ਠੀਕ ਹੈ ਭੈਣੇ,
ਚੱਲ ਭੂਆ
ਚੱਲ
ਆ ਜਾ ਮੇਰੇ ਨਾਲ ਦੱਸ ਤੇਰਾ
ਗੁੱਸਾ ਮਾਰ ਕੇ ਹੁਣ ਤਿਆਰ
ਚੱਲ
ਕਾਹਦਾ ਗੁੱਸਾ ਹੈ? ਆ ਜੀ ਤੂੰ।
ਹੋ ਕੇ ਸਮੇਂ ਸਿਰ ਆ ਜਾਇਓ ਉੱਥੇ।
ਗੁੱਸਾ ਤਾਂ ਕੋਈ ਨਹੀਂ ਹੈਗਾ ਭੈਣੇ, ਪਰ ਉਹਦੇ ਮੈਨੂੰ ਐਂ ਜੇ ਲੱਗਿਆ ਵੀ ਤੀਵੀਆਂ ਬੰਦਿਆਂ ਨੂੰ ਦੇਖ ਕੇ ਤਾਂ ਘੁੰਡ ਕੱਢਦੀਆਂ ਨੇ, ਇਹਨੇ ਮੈਨੂੰ ਵੇਖ ਕੇ ਕੱਢ ਲਿਆ।
ਠੀਕ ਹੈ
ਬਸ ਇਸੇ ਮਨ ਦੇ ਵਿੱਚ।
ਓਹੋ
ਚੱਲ ਛੱਡ ਵੀ ਦਿਓ ਹੁਣ।
ਨਹੀਂ ਉਹ ਤਾਂ ਜੈਲਾ ਤਾਇਆ ਬੈਠਾ ਸੀ ਉਧਰ, ਉਹਨੂੰ ਦੇਖ ਕੇ ਘੁੰਡ ਕੱਢਿਆ ਸੀ।
ਚਲੋ ਭਾਈ ਚਲੋ
ਤਾਰੇ ਆਓ ਭਾਈ ਫਿਰ
ਹਾਂ
ਨਾ ਬਾਈ,
ਚਲੋ
ਆ ਜਾਓ ਉਧਰ, ਹੋਰ ਹਲਵਾਈ
ਚੱਲ ਠੀਕ ਆ, ਆ ਜਾ ਫਿਰ, ਚੰਗਾ।
ਆ ਜਾਓ।
ਕੋਈ ਨਹੀਂ, ਕੋਈ
ਹਾਂ
ਹਲਵੂਈ ਦਾ ਦੇਖੀਏ ਕੰਮ।
ਨਹੀਂ।
ਚੱਲ ਠੀਕ ਆ ਬਈ, ਆ ਜਾ ਫਿਰ।
ਚੰਗਾ।
ਨਾ ਲੱਗ ਜਨੇ ਬੁੜ ਬੁੜ ਕਰਨਾ ਤੈਨੂੰ ਪਤਾ
ਚੁੱਪ ਕਰ ਜਾ, ਬਾਹਰ ਲੰਘ ਲੈਣ ਤੇ ਉਹਨਾਂ ਨੂੰ।
ਬਾਹਰ ਲੰਘ ਲੈਂਦੇ, ਨਾਲੇ ਹੋਰ ਲੰਘ ਲੈਂਦੇ। ਜੇ ਅਗਲਾ ਬਾਹਰ ਆਇਆ ਹੈ, ਉਹਨਾਂ ਨੂੰ ਮੜੀ ਮੋਟੀ ਇੱਜ਼ਤ ਕਰਨੀ ਸਿੱਖਾ।
ਮੈਂ ਤਾਂ ਬਥੇਰੀ ਇੱਜ਼ਤ ਕਰਦੀ ਆ, ਇਹ ਕਰਾਉਣ ਦੇ ਲਾਇਕ ਹੈਗੇ ਨੇ? ਅੱਜ ਤੇਰੇ ਬੂਹੇ ਕਾਰਡ ਲੈ ਕੇ ਆ ਗਏ, ਜਦੋਂ ਪਹਿਲਾਂ ਇਹਨਾਂ ਨੇ ਤਿੰਨ ਵਿਆਹ ਕੀਤੇ ਨੇ।
ਚੱਲ ਜਾ ਕੇ ਤਿਆਰ ਹੋ। ਤਿਆਰ ਹੋ ਲੈ, ਘਸਾੜ ਨਾ ਕਟਾ ਲਈ।
ਕਸਾੜ ਤੇਰੇ ਕੋਲੇ ਆਹੀ ਕੰਮ ਆ, ਕਸਾੜ ਨਾ ਕਟਾਲੀ, ਕਸਾੜ ਨਾ ਕਟਾਲੀ। ਆਪਦੇ ਪੇਕਿਆਂ ਨੂੰ ਇੱਕ ਫੋਨ ਕਰਤਾ ਨਾ, ਟਰਾਲੀ ਭਰ ਕੇ ਆ ਜਾਣਗੇ ਬੰਦਿਆਂ ਦੀ, ਤੇ ਉਹ ਤੇਰੇ ਤੋਂ ਬੋਲਿਆ ਵੀ ਨਹੀਂ ਜਾਣਾ। ਜਦੋਂ ਗੱਲ ਕਰੂ ਕਸਾੜ ਕਸਾੜ ਕਸਾੜ।
ਵੀਰਾ ਕੋੜੀਆਂ ਕਹਿੰਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ ਵੀਰਾ, ਕੋੜੀਆਂ ਕਹਿੰਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ।
ਮੀਰਾ ਕੋੜੀਆਂ ਕਹਿੰਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ ਵੀਰਾ, ਕੋੜੀਆਂ ਕਹਿੰਦੀਆਂ ਵੇ, ਵੇ ਗੰਗਾ ਜਮਨਾ ਤੋਂ ਪਾਰ।
ਤੂੰ ਤਾਂ ਬਾਬਲ ਨੂੰ ਪਿਆਰਾ ਈ ਵੇ, ਵੇ ਕੋੜੀਆਂ ਲੈ ਦੂਗਾ ਚਾਰ। ਤੂੰ ਤਾਂ ਬਾਬਲ ਨੂੰ ਪਿਆਰਾ ਈ ਵੇ, ਵੇ ਕੋੜੀਆਂ ਲੈ ਦੂਗਾ ਚਾਰ।
ਉਹ ਮੁੰਡਿਓ, ਉਹ ਸਮਾਨ ਲਿਆ ਦਿਓ, ਸਮਾਨ ਪੂਰਾ ਹੈ ਨਹੀਂ। ਚਾਬੀ ਨਹੀਂ ਸੀ ਆਉਂਦੀ। ਚਾਬੀ ਭਾਲਿਓ ਫਿਰ।
ਓਏ ਆਹ ਬੰਦ ਕਰੋ ਗੋਭੀ ਜੀ, ਮੁਰਗਾ ਆ ਰਿਹਾ ਵੀਹ ਕਿਲੋ, ਬੰਦ ਕਰੋ ਇਹਨੂੰ।
ਪਾ ਵੀ ਪਾ ਕੇ ਪਾ ਕੇ।
ਓਏ ਯਾਰ ਤੂੰ ਤੁਹਾਨੂੰ ਐ ਪਤਾ ਵਿਆਹ ਕੀ ਜੇ ਪ੍ਰਧਾਨ ਕੇ ਘਰੇ ਆ, ਗੋਭੀ ਖਵਾਵਾਂਗੇ ਤੂੰ ਜਲੂਸ ਕੱਢੀ ਜਾਂਦੇ ਹੋ।
ਪਾ ਵੀ ਸਮਾਨ।
ਕਦਰ ਕਮੇ।
ਹੈਲੋ, ਆ ਪਾ ਸਮਾਨ।
ਆਪ ਹੀ ਚੱਜ ਨਾਲ ਪੱਟੋ, ਮੈਂ ਬੜਾ ਕੀ ਕਰੀ ਜਾਂਦੇ ਹੋ।
ਕੀ ਆ ਵਿੱਚ ਤਾਂ ਪਕੌੜੀਆਂ ਖੜੀਆਂ ਨੇ।
ਲੈ,
ਉਹ ਘਿਓ ਵਾਲਾ ਪੀਪਾ ਵੀ ਲਿਆਓ।
ਰੱਖੇ ਨੇ ਲੱਡੂ ਦੇ।
ਘਿਓ ਗਿਆ ਪਾ ਕੇ ਸਾਰਾ ਨੁੱਕਰ ਸੁੱਕਰ ਕਰਕੇ, ਠੀਕ ਹੈ ਨਾ? ਮੁੜ ਕੇ ਆਪਾਂ ਦਾਲ ਸਬਜ਼ੀ ਬਣਾ। ਉਹ ਲਿਆ ਦਿਓ ਯਾਰ ਘਿਓ ਵਾਲਾ ਪੀਪਾ। ਹੈਂ?
ਪਕੌੜੇ ਤਲਤੇ।
ਹੋਰ ਚਲੀ ਜਾਂਦੇ ਆ, ਪਰ ਸਮਾਨ ਨਹੀਂ ਪਹੁੰਚ ਰਿਹਾ ਪੂਰਾ ਇੱਥੇ।
ਕਿਉਂ?
ਹਾਂ।